ਹੌਲੀ ਭਾਈ, ਹੌਲੀ ਹੌਲੀ।
ਸਤਨਾਮ ਵਾਹਿਗੁਰੂ।
ਤੇ ਸਾਰੇ ਕਪੂਰਥਲੇ ਦੀਆਂ, ਦੁਆਬੇ ਦੀਆਂ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਭਾਈਚਾਰਾ ਕਾਇਮ ਕਰਕੇ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਬੜੀ ਵੱਡੀ ਗਿਣਤੀ 'ਚ ਮਹਾਰਾਜ ਨੇ ਮੋਰਚਾ ਫਤਿਹ ਕਰਾਇਆ ਸੰਗ- ਸੰਗਤ ਦੇ ਸਹਿਯੋਗ ਦੇ ਨਾਲ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਆਪਣਾ ਨਾਮ ਦੱਸਿਓ।
ਜਗਜੀਤ ਸਿੰਘ ਹੈ ਜੀ।
ਅੱਜ ਵਾਹਿਗੁਰੂ ਜੀ ਕਪੂਰਥਲਾ ਵਾਸੀਆਂ ਨੇ ਇੰਨੇ ਵੱਡੇ ਸਹਿਯੋਗ ਨਾਲ ਅੰਮ੍ਰਿਤਪਾਲ ਜੀ ਨੂੰ ਵੋਟਾਂ ਤੋਂ ਬੜੀ ਲੰਬੀ ਲੀਡ ਨਾਲ ਜਗਾਇਆ ਜਿਤਾਇਆ ਵਾ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਸਾਡੇ ਵੀਰਾਂ ਭਰਾਵਾਂ ਨੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਇੱਥੇ ਜਿਹੜੇ ਵੱਡੇ ਲੀਡਰ ਸੀ, ਉਹਨਾਂ ਨੇ ਬੜੀਆਂ ਤਰ੍ਹਾਂ ਦੀਆਂ ਅਫਵਾਹਾਂ ਉਡਾਈਆਂ, ਇਹਨਾਂ ਨੇ ਖਾਲਿਸਤਾਨ ਬਣਾਉਣਾ, ਇਹਨਾਂ ਨੇ ਮਾਹੌਲ ਖਰਾਬ ਕਰਨਾ, ਇਹਨਾਂ ਨੇ ਆਹ ਕਰਨਾ। ਫੇਰ ਵੀ ਉਸ ਦੇ ਬਾਵਜੂਦ, ਇੰਨੀਆਂ ਗੱਲਾਂ ਕ- ਕਹਿਣ ਦੇ ਬਾਵਜੂਦ ਸਾਨੂੰ ਬੜੇ ਵੱਡੀ ਲੀਡ ਤੇ ਹਿੰਦੂ ਵੋਟ ਪਈ ਆ, ਜਿਹਦਾ ਸ- ਮਤਲਬ ਬੜਾ ਵੱਡਾ ਸਹਿਯੋਗ ਰਿਹਾ ਸਾਨੂੰ। ਸਾਡੇ ਭਰਾਵਾਂ ਨੇ ਸਾਡਾ ਬਹੁਤ ਸਾਥ ਦਿੱਤਾ। ਅਸੀਂ ਇਸੇ ਤਰ੍ਹਾਂ ਭਾਈਚਾਰਕ ਬਣਾ ਕੇ ਰੱਖਾਂਗੇ। ਜੋ ਜੋ ਇਹਨਾਂ ਨੇ ਰਣ ਰਾਜਨੀਤੀਆਂ ਕੀਤੀਆਂ ਸਾਡੇ ਨਾਲ ਅੱਜ ਤਾਈਂ, ਭਰਾ ਭਰਾ ਨੂੰ ਅੱਡ ਕਰ ਦਿੱਤਾ, ਪਿੰਡਾਂ ਦੇ ਵਿੱਚ ਪਰਚੇ, ਝੂਠੇ ਪਰਚੇ ਦਰਜ ਕਰਾਏ, ਇਹੋ ਜਿਹੇ ਜਿਹੜੇ ਕੰਮ ਇਹਨਾਂ ਦੀ ਰੀਤ ਅਸੀਂ ਖਤਮ ਕਰਾਂਗੇ, ਵੱਧ ਤੋਂ ਵੱਧ ਵਧੀਆ ਕਾਰਜ ਕਰਾਵਾਂਗੇ। ਤੇ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਜਿਹੜਾ ਕਪੂਰਥਲੇ 'ਚ ਵਾਹਿਗੁਰੂ ਜੀ ਨਸ਼ਾ ਬਹੁਤ ਆ, ਤੁਸੀਂ ਤੁਸੀਂ ਵਾਅਦਾ ਕੀਤਾ ਨਸ਼ੇ ਦੇ ਜਿਹੜਾ ਇੱਕ ਖਤਮ ਕੀਤਾ ਜਾਏਗਾ ਵਾਹਿਗੁਰੂ ਜੀ।
ਇਹ ਸਭ ਤੋਂ ਪਹਿਲ ਦੇ ਆਧਾਰ ਤੇ ਕਰਾਂਗੇ ਜੀ। ਇਹ ਇਸ ਚੀਜ਼ ਤੇ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਡੇ ਤੇ। ਕਈ ਮਾਵਾਂ ਨੇ ਇਸੇ ਚੀਜ਼ ਦੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਜਿਨ੍ਹਾਂ ਦੇ ਪੁੱਤ ਘਰਾਂ ਦੇ ਘਰ ਖਾਲੀ ਹੋ ਗਏ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਇੱਥੋਂ ਤੱਕ ਪਹੁੰਚਾਇਆ ਸਾਨੂੰ। ਜਿਹੜੀ ਐਡੀ ਤਕੜੀ ਲੀਡ ਦਿੱਤੀ ਹੈ ਨਾ, ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਪੰਜਾਬ ਦੀ ਨੌਜਵਾਨੀ ਫਸ ਚੁੱਕੀ ਆ, ਉਹਦੀਆਂ ਅਰਦਾਸਾਂ ਬੇਨਤੀਆਂ ਨਾਲ ਹੀ ਇਹ ਮੋਰਚਾ ਫਤਿਹ ਹੋਇਆ ਜੀ। ਇਹ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ ਜੀ।
ਠੀਕ ਆ ਵਾਹਿਗੁਰੂ।
ਵਾਹਿਗੁਰੂ ਜੀ, ਆਉਣ ਵਾਲੇ ਦਿਨਾਂ 'ਚ ਜਿ- ਜਿਵੇਂ ਰੁਝਾਨ ਚੱਲ ਰਿਹਾ, ਇਹਦੇ ਤੇ ਕੋਈ ਕੰਮ ਕੀਤਾ ਜਾਵੇਗਾ ਜੀ? ਆਉਣ ਵਾਲੇ ਦਿਨਾਂ 'ਚ ਕੋਈ ਗਤੀਵਿਧੀਆਂ ਚੱਲਣਗੀਆਂ ਜੀ?
ਬਹੁਤ ਵੱਡੇ ਪੱਧਰ ਤੇ ਸੋਚਾਂਗੇ। ਭਰਾ ਦੀ ਉਡੀਕ ਕਰਨ ਡਏ ਆ, ਮਹਾਰਾਜ ਕਿਰਪਾ ਕਰੇ। ਉਸ ਤੋਂ ਪਹਿਲਾਂ ਹੀ ਆਪਣੇ ਪਰਿਵਾਰ ਨਾਲ ਗੱਲਬਾਤ ਹੋ ਗਈ ਆ ਤੇ ਸਾਰਾ ਅਸੀਂ ਪਹਿਲਾਂ ਹੀ ਪਲਾਨ ਕਰਕੇ ਸ਼ੁਰੂ ਕਰ ਦੇਣਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ, ਆਪਣਾ ਨਾਮ ਦੱਸਿਓ।
ਪਹਿਲਾਂ ਨਾਮ ਤੋਂ ਜੀ।
ਹਾਂ, ਨਰਿੰਦਰ ਸਿੰਘ ਖੁਸਰੋਪੁਰ ਜੀ।
ਗੱਡੀਆਂ ਗਾਂਹ ਲਵਾ,
ਆ
ਅੱਜ ਵਾਹਿਗੁਰੂ ਜੀ ਅੰਮ੍ਰਿਤਪਾਲ ਜੀ ਕਪੂਰਥਲੇ ਤੋਂ ਬਹੁਤ ਵੱਡੀ ਲੀਡ ਵਿੱਚ ਜਿੱਤ ਗਏ, ਤੁਸੀਂ ਇਸ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਓਏ ਗੱਡੀ ਗਾਂਹ ਲਵਾਓ।
ਇਹ ਜੀ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸੱਚ ਦੀ ਜਿੱਤ ਹੋਈ ਆ। ਇਹ ਪਿਛਲੀਆਂ ਸਰਕਾਰਾਂ ਜੋ ਕਰਦੀਆਂ, ਲੋਕ ਇਹਨਾਂ ਤੋਂ ਅੱਕੇ ਆ। ਉਸ ਦਾ ਜਿਹੜਾ ਜਵਾਬ ਹੈ ਉਹਨਾਂ ਨੂੰ ਵੋਟ ਦੇ ਨਾਲ ਦਿੱਤਾ ਜੀ।
ਪੁੱਛੋ, ਪੁੱਛ ਰੱਖੋ।
ਹਾਂਜੀ, ਇਹ ਜੋ ਜਿੱਤ ਇਤਿਹਾਸਕ ਹੋਈ ਹੈ ਜੀ, ਇਹਦੇ ਬਾਰੇ ਮਤਲਬ ਜੋ ਨਸ਼ਿਆਂ ਦਾ ਪ੍ਰਵਾਹ ਚੱਲ ਰਿਹਾ ਜੀ, ਇਹ ਹੁਣ ਇਹਨੂੰ ਠੱਲ ਪਈ ਜਾਏਗੀ ਜੀ?
ਹਾਂਜੀ, ਪਊਗੀ ਜੀ। ਅੱਗੇ ਹੁਣ ਪਾਈ ਆ ਛੇ ਮਹੀਨਿਆਂ 'ਚ, ਹੁਣ ਤੇ ਉਹ ਐਮਪੀ ਬਣ ਗਏ, ਉਹਨਾਂ ਕੋਲ ਤਾਕਤ ਆ ਗਈ ਆ, ਹੁਣ ਉਹਦਾ ਕੈਂਪ ਵੀ ਉਖਾੜ ਨਹੀਂ ਨਾ ਸਕਦੇ।
ਵਾਹਿਗੁਰੂ, ਜਿੱਦਾਂ ਅੱਜ ਕੋਈ ਵੀ ਸਰਕਾਰ ਜਿੱਤਦੀ ਆ, ਪਹਿਲਾਂ ਵਾਅਦੇ ਕਰਦੀ ਆ, ਬਾਅਦ 'ਚ ਕੋਈ ਵਾਅਦਾ ਪੂਰਾ ਨਹੀਂ ਹੁੰਦਾ।
ਅਸੀਂ ਤਾਂ ਕੋਈ ਵਾਅਦਾ ਕੀਤਾ ਹੀ ਨਹੀਂ। ਅਸੀਂ ਤਾਂ ਸ- ਅ, ਭਾਈ ਸਾਹਿਬ ਨੇ ਲੋਕਾਂ ਨੂੰ ਗੁਰੂ ਦੇ ਨਾਲ ਜੋੜਿਆ ਤੇ ਅੰਮ੍ਰਿਤ ਛਕਾਇਆ। ਜਿਹੜਾ ਗੁਰੂ ਦੇ ਨਾਲ ਜੁੜਦਾ, ਉਹ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ ਸਿਧਾਂਤ ਤੇ ਉਹ ਚੱਲਿਆ ਤੇ ਗਾਂਹ ਵੀ ਉਹਨੇ ਚੱਲਣਾ। ਜਿਹੜਾ ਉਹਦੇ ਸਿਧਾਂਤ ਤੇ ਚੱਲਦਾ, ਉਹ ਉਹ- ਉਹਦਾ ਜਿਹੜਾ ਵਾਅਦਾ ਆ ਉਹਦਾ ਕੋਈ ਨਹੀਂ ਹੁੰਦਾ, ਉਹਦਾ ਗੁਰੂ ਆਪੇ ਸਾਰੇ ਰਾਹ ਕੱਢਦਾ ਤੇ ਉੱਥੋਂ ਚੰਗੇ ਕਾਰਜ ਕਰਾਉਂਦਾ। ਜਿਹੜੀ ਜਿਹੜੀਆਂ ਸਮੱਸਿਆ ਹੈਗੀਆਂ ਉਹ ਉਹ ਜਿਹੜੀਆਂ ਹੱਲ ਹੋਣਗੀਆਂ, ਜਿਹੜੀਆਂ ਮੇਨ ਆ ਜਵਾਨੀ ਦੀਆਂ, ਉਹ ਮੇਨ ਹੱਲ ਹੋ ਹੋਣ।
ਨਹੀਂ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਅੱਜ ਜਿੱਤ ਦਾ?
ਸੰਗਤ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਕਿ ਤੁਸੀਂ ਬਹੁਤ ਹੀ ਬੜੇ ਸੂਝਵਾਨ ਤੇ ਤੁਸੀਂ ਉਹਨਾਂ ਨੂੰ ਹੁਕਮ ਕੀਤਾ ਸੀ, ਉਹ ਖੜੇ ਹੋਏ ਸੀ ਤੇ ਸੰਗਤਾਂ ਨੇ ਉਹਨਾਂ ਨੂੰ ਜਿਤਾਇਆ ਤੇ ਸੰਗਤਾਂ ਜਿਹੜੀਆਂ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਤੇ ਅਸੀਂ ਆਸ ਕਰਦੇ ਹਾਂ ਕਿ ਭਾਈ ਸਾਹਿਬ ਆ ਕੇ ਇਸੇ ਤਰ੍ਹਾਂ ਚੰਗੇ ਕਾਰਜ ਕਰਦੇ ਰਹਿਣਗੇ ਤੇ ਸੰਗਤਾਂ ਇਸੇ ਤਰ੍ਹਾਂ ਸਹਿਯੋਗ ਦਿੰਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਦੀ ਗੱਲ ਕਰੀਏ ਤੇ ਸਾਡੇ ਜਿੰਨਾ ਇੱਥੋਂ ਹਿੰਦੂ ਵੀਰਾਂ ਨੇ ਸਾਥ ਦਿੱਤਾ, ਓਨਾ ਸਗੋਂ ਸਾਡੇ ਜਿਹੜੇ ਸਿੱਖ ਭਰਾਵਾਂ ਨੇ ਨਹੀਂ ਦਿੱਤਾ, ਕਿਉਂਕਿ ਉਹ ਕ- ਕਈ ਕਈ ਪਾਰਟੀਆਂ ਦੇ ਪਿੱਛੇ ਘੁੰਮਦੇ ਰਹੇ ਆ। ਇਹ ਜਿਹੜੇ ਵਾਕਿਆ ਹੀ ਦਿਲੋਂ ਜਿਹੜੇ ਅ, ਪ੍ਰਮਾਤਮਾ ਨਾਲ ਜੁੜੇ ਸੀ ਜਾਂ ਹੱਕ ਸੱਚ ਦੀ ਆਵਾਜ਼ ਨਾਲ ਜੁੜੇ ਸੀ, ਉਹਨਾਂ ਵੀਰਾਂ ਨੇ ਅ, ਸਾਡਾ ਸਾਥ ਦਿੱਤਾ ਤੇ ਸਭ ਤੋਂ ਵੱਧ ਅਸੀਂ ਹਿੰਦੂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਿੱਖਾਂ ਦਾ ਤਾਂ ਫਰਜ਼ ਸੀਗਾ ਵੀ ਆਪਣੀ ਕੌਮ ਦਾ ਸਿਰ ਉੱਚਾ ਕਰਨਾ, ਸਿਰ ਦੀ ਜਿਹੜੀ ਪੱਗ ਹੈ ਜਿਹੜੀ ਆ ਉਹ ਉੱਚੀ ਕਰਨੀ ਆ, ਸਿਰ ਤੇ ਦੁਬਾਰਾ ਰੱਖੀ ਸਿੱਖ ਕੌਮ ਨੇ। ਸਾਰਿਆਂ ਦਾ ਧੰਨਵਾਦ। ਬਾਕੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਮੀਡੀਆ ਰਾਹੀਂ ਵੀ ਜਿਹੜੇ ਆ ਸ਼ੈਤਾਨੀ ਲੋਕ ਕਹਿੰਦੇ ਜੀ ਅੱਤਵਾਦ ਪੈਦਾ ਹੋ ਜੂ ਜੇ ਉਹ ਜਿੱਤ ਗਿਆ, ਐ ਹੋ ਜੂ, ਉਹ ਹੋ ਜੂ, ਮਾਹੌਲ ਖਰਾਬ ਹੋ ਜੂ। ਮਾਹੌਲ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਖਰਾਬ ਕਰਦੀਆਂ, ਨਾ ਕੀ ਆ। ਦੇਖੋ ਸਾਰੇ ਵਿੱਚ ਹਿੰਦੂ ਵੀਰ ਵੀ ਸਾਡੇ ਖੜੇ ਆ। ਜਿੰਨਾ ਮੈਂ ਫਿਰ ਦੁਬਾਰਾ ਕਹਿੰਦਾ ਵੀ ਸ਼ਹਿਰ ਵਾਸੀਆਂ ਜਿਹੜਾ ਹਿੰਦੂ ਵੀਰਾਂ ਨੇ ਵੱਧ ਚੜ ਕੇ ਸਾਨੂੰ ਸਪੋਰਟ ਕੀਤੀ ਆ ਤੇ ਐਦਾਂ ਮਾਹੌਲ ਪਿਆਰ ਵਾਲਾ ਬਣਿਆ ਰਹੂਗਾ ਤੇ ਜਿਹੜੀ ਹਿੰਦੂ ਭਾਈਚਾਰਾ ਸਿੱਖਾਂ ਦੀ ਸਾਂਝ ਆ ਇਦਾਂ ਹੀ ਬਣੀ ਰਹੂਗੀ। ਕੋਈ ਮਾਹੌਲ ਨਹੀਂ, ਸਗੋਂ ਮਾਹੌਲ ਵਧੀਆ ਹੋਊਗਾ, ਨਸ਼ਿਆਂ ਦੇ ਖਿਲਾਫ ਕਾਰਵਾਈ ਹੋਊਗੀ ਤੇ ਐਦਾਂ ਹੀ ਆਉਣ ਵਾਲੇ ਸਮੇਂ 'ਚ ਇਕਜੁੱਟ ਹੋ ਕੇ ਜਿਹੜੀਆਂ ਆਉਣ ਵਾਲੀਆਂ ਸਤਾਈ ਦੀਆਂ ਇਲੈਕਸ਼ਨਾਂ, ਉਹ 'ਚ ਵੀ ਸਿੱਖ ਸੰਗਤਾਂ ਤੇ ਹਿੰਦੂ ਵੀਰ ਰਲ ਕੇ ਜਿਹੜੇ ਚੋਣ 'ਚ ਮੋਰਚਾ ਮਾਰਨਗੇ ਤੇ ਜਿਹੜੇ ਗੰਦੀਆਂ ਪਾਰਟੀਆਂ ਨੇ ਗੰਦ ਪਾਇਆ, ਪੰਜਾਬ ਸਿਰ ਤੇ ਕਰੋੜਾਂ ਦਾ ਕਰਜ਼ਾ ਚਾੜਿਆ ਤੇ ਇਹਨਾਂ ਨੂੰ ਭਜਾਵਾਂਗੇ। ਬੜੇ ਬੜੇ ਵਾਅਦੇ ਕਰਕੇ ਇਹਨਾਂ ਨੇ ਕਿਹਾ ਵੀ ਅਸੀਂ ਆਮ ਪਾਰਟੀ ਆ ਗਈ ਆ, ਐਦਾਂ ਕਰਾਂਗੇ। ਸਾ- ਸਾਰਿਆਂ ਨੂੰ ਪਤਾ ਵੀ ਉਦਾਂ ਹੀ ਲੁੱਟ ਜਿਹੜੀ ਆ ਸਰਕਾਰੀ ਦਫ਼ਤਰਾਂ 'ਚ ਉਦਾਂ ਹੀ ਹੋ ਰਹੀ ਆ ਜਿੱਦਾਂ ਪਹਿਲਾਂ ਹੁੰਦੀ ਸੀਗੀ। ਕਹਿੰਦੇ ਸੀ ਗਨਮੈਨ ਨਹੀਂ ਲੈਣੇ, ਪੰਜਾਹ ਪੰਜਾਹ ਵੀਹ ਵੀਹ ਗਨਮੈਨ ਲੈ ਕੇ ਘੁੰਮਦੇ ਆ ਤੇ ਕੋਈ ਇੱਥੇ ਪਹਿਲੀਆਂ ਸਰਕਾਰਾਂ ਨੇ ਜਾਂ ਉਹ ਤੋਂ ਪਹਿਲੀਆਂ ਸਰਕਾਰਾਂ ਨੇ ਕੋਈ ਇੱਥੇ ਚੇਂਜ ਨਹੀਂ ਕੀਤੀ। ਹੁਣ ਮਹਾਰਾਜ ਦੀ ਕਿਰਪਾ ਨਾਲ ਸਾਰੇ ਵੀਰ ਜਿਹੜੇ ਹਿੰਦੂ ਵੀਰ ਸਿੱਖਾਂ ਵੀਰਾਂ ਦੇ ਸ- ਅ, ਸਹਿਯੋਗ ਦੇ ਨਾਲ ਇੱਕ ਨਵਾਂ ਨੀਂਹ ਪੱਥਰ ਰੱਖਿਆ ਗਿਆ ਤੇ ਆਉਣ ਵਾਲੇ ਸਮੇਂ 'ਚ ਆਸ ਕਰਦੇ ਹਾਂ ਤੇ ਵਧੀਆ ਪ੍ਰਬੰਧ ਹੋਊਗਾ ਤੇ ਕੋਈ ਵੀ ਅੱਤਵਾਦੀ ਵੱਖਵਾਦੀ ਦੀ ਗੱਲ ਨਹੀਂ ਹੋਊਗੀ। ਇਹ ਸਿਰਫ ਸਾਜ਼ਿਸ਼ ਆ। ਇਹ ਤੋਂ ਹਿੰਦੂ ਵੀਰਾਂ ਨੂੰ ਵੀ ਬੇਨਤੀ ਹੈ, ਇਹ ਤੋਂ ਇਹੋ ਜਿਹੀਆਂ ਮਨਘੜਤ ਕਹਾਣੀਆਂ ਤੋਂ ਬਚ ਕੇ ਰਹੋ। ਅਸੀਂ ਤੁਹਾਡੇ ਨਾਲ ਆ ਹਰ ਵੇਲੇ ਤੇ ਇਹੋ ਜਿਹਾ ਕੋਈ ਵੀ ਕੰਮ ਨਹੀਂ ਹੋਊਗਾ ਜਿਹੜਾ ਅੱਤਵਾਦੀ ਨੂੰ ਸਪੋਰਟ ਕਰਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਸਰ ਇੱਕ
ਬੋਲੇ ਸੋ ਨਿਹਾਲ।
ਸਰ, ਇੱਕ ਆਜ਼ਾਦ ਉਮੀਦਵਾਰ ਹੁੰਦੇ ਹੋਏ ਵੀ ਇੰਨੀ ਵੱਡੀ ਲੀਡ ਤੇ ਜਿੱਤਣ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਲੋਕਾਂ ਦਾ ਹੁਣ ਰੁਝਾਨ ਬਦਲ ਰਿਹਾ?
ਦੇਖੋ ਜੀ, ਜਦੋਂ ਕਹਿੰਦੇ ਹੁੰਦੇ ਆ ਸਿਰ ਤੋਂ ਪਾਣੀ ਲੰਘ ਜੇ, ਬਹੁਤ ਜ਼ਿਆਦਾ ਧੱਕਾ ਨਜਾਇਜ਼ ਆ। ਜੇ ਸਿੰਘਾਂ ਨੇ ਕੋਈ ਗਲਤੀ ਹੋਈ ਆ, ਜਿਹੜਾ ਕਹਿੰਦੇ ਵੀ ਥਾਣੇ ਦਾ ਘਿਰਾਓ ਕੀਤਾ ਆ, ਬਾਹਰਲੀਆਂ ਸਟੇਟਾਂ ਵਿੱਚ ਸ਼ਰੇਆਮ ਪੁਲਿਸ ਕਰਮਚਾਰੀ ਵੀ ਮਾਰ ਦਿੱਤੇ ਭੀੜ ਨੇ, ਉਹਨਾਂ ਤੇ ਕੋਈ ਐਨ ਐਚ ਐਸ ਨਹੀਂ ਲੱਗੀ, ਪਰ ਸਿੱਖਾਂ ਨੂੰ ਹੀ ਇੰਨਾ ਜਲੀਲ ਕੀਤਾ ਜਾਂਦਾ ਹਰ ਵੇਲੇ, ਕੋਈ ਇਨਸਾਫ ਨਹੀਂ। ਜਿਹੜੇ ਸਜ਼ਾਵਾਂ ਭੁਗਤ ਚੁੱਕੇ ਸਿੰਘ ਆ, ਕੀ ਉਹ ਦੇਸ਼ ਦੇ ਕਾਨੂੰਨ ਅਨੁਸਾਰ ਛੱਡਣੇ ਨਹੀਂ ਚਾਹੀਦੇ? ਜਾਣ ਬੁੱਝ ਕੇ, ਕਿਉਂਕਿ ਉਹਨਾਂ ਦੇ ਬੱਚੇ ਫਿਰ ਗਲਤੀ ਲੋਕਾਂ ਦੇ ਮਗਰ ਲੱਗ ਕੇ, ਜਿਨ੍ਹਾਂ ਦੇ ਮਾਂ ਪਿਓ ਭਰਾ ਜੇਲ੍ਹਾਂ 'ਚ ਬੈਠੇ ਆ ਪੈਂਤੀ ਪੈਂਤੀ ਸਾਲਾਂ ਤੋਂ, ਕੀ ਉਹ ਵਿਦਰੋਹ ਨਹੀਂ ਕਰਨਗੇ? ਫਿਰ ਸਰਕਾਰਾਂ ਜਾਣ ਬੁੱਝ ਕੇ ਜਿਹੜਾ ਵਾ ਮਾਹੌਲ ਖਰਾਬ ਕਰਦੀਆਂ, ਜਦ ਕਿ ਥੱਲੇਲੇ ਜਿਹੜੇ ਸਿਰਫ ਲੀਡਰਾਂ ਦੀਆਂ ਬਿਆਨਬਾਜ਼ੀਆਂ 'ਚ ਹੀ ਮਾਹੌਲ ਖਰਾਬ ਕੀਤਾ ਜਾਂਦਾ, ਅੱਤਵਾਦੀ ਵੱਖਵਾਦੀਆਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਜਦ ਕਿ ਸਿੱਖ ਹਰ ਥਾਂ ਦੇਸ਼ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ, ਬਾਰਡਰਾਂ ਤੇ ਖੜਦੇ ਆ, ਜੇ ਭੀੜ ਪੈਂਦੀ ਆ ਤੇ ਲੰਗਰ ਲਾਉਂਦੇ ਆ। ਸਭ ਤੋਂ ਵੱਡਾ ਸੰਯੋਗ ਸਿੱਖ ਕੌਮ ਦਾ ਹੁੰਦਾ, ਪਰ ਇਸ ਵਾਰ ਹਿੰਦੂ ਵੀਰਾਂ ਨੇ ਵੀ ਆਪਣੀ ਗੈਰਤ ਨੂੰ ਦੇਖਦੇ ਹੋਏ ਸਿੱਖਾਂ ਦਾ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ।
ਕੀ ਸਰ, ਆਉਣ ਵਾਲੇ ਦਿਨਾਂ 'ਚ ਵੀ ਆਪਾਂ ਨੂੰ ਇੱਦਾਂ ਦੀਆਂ ਗਤੀਵਿਧੀਆਂ ਜੋ ਆਪਣਾ ਸਿੱਖਾਂ ਪ੍ਰਤੀ ਕੋਈ ਆਪਣਾ ਨਸ਼ਾ ਚੱਲ ਰਿਹਾ ਜਾਂ ਬੇਰੁਜ਼ਗਾਰੀ ਦੀ ਵੀ ਆਪਾਂ ਲੜਾਈ ਜੀ ਅੱਗੇ ਹੋ ਕੇ ਲੜਾਂਗੇ?
ਬਿਲਕੁਲ ਜੀ ਬਿਲਕੁਲ, ਮੇਨ ਮੁੱਦਾ ਸਾਡਾ ਨਸ਼ਿਆਂ ਦੇ ਖਿਲਾਫ ਸੀ। ਇਸੇ ਨੂੰ ਲੈ ਕੇ ਜਿਹੜੇ ਆ ਸਾਰੀ ਜਿਹੜਾ ਕੌਮ ਨੇ ਸਾਥ ਦਿੱਤਾ, ਹਿੰਦੂ ਵੀਰਾਂ ਨੇ ਸਾਥ ਦਿੱਤਾ। ਜਿਹੜਾ ਨਸ਼ਿਆਂ ਦਾ ਦਲਦਲ ਹੈ, ਸਭ ਤੋਂ ਇਸ ਵੇਲੇ ਜ਼ਿਆਦਾ ਅਹਿਮ ਮੁੱਦਾ ਵਾ ਤੇ ਇਹਨੂੰ ਠੱਲ ਪਾਈ ਜਾਊਗੀ।
ਠੀਕ ਹੈ, ਧੰਨਵਾਦ।